ਹਾਂਜੀ, ਨਮਸਕਾਰ ਸਾਰੇ ਵੀਰਾਂ ਨੂੰ। ਤੇ ਉਹ ਸਾਡਾ ਨਿਕੜਾ ਭਰਾ ਕਰ ਰਿਹਾ ਫਿਟਿੰਗ ਬਿਜਲੀ ਦੀ। ਨਿਕੜੇ, ਸੁਣਾ ਕੁਛ ਫਿਰ। ਕਦੋਂ ਸੁਣਾ? ਸੁਣਾ ਕੁਛ ਫਿਰ ਅੱਜ।
ਬਸ ਸੁਣਾਉਣੇ ਕੀ ਆ, ਪੈਪ ਪਾਉਣੇ ਭਾਈ ਬਿਜਲੀ ਵਾਲੇ।
ਕਰਦੇ ਕਰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ।
ਭਾਈ ਕਦੇ ਦੀ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਭਾਈ, ਫੋਲੋ ਕਰ ਲਿਆ ਕਰੋ।
ਸਬਸਕ੍ਰਾਈਬ ਕਰੋ ਕਰ।
ਸਬਸਕ੍ਰਾਈਬ ਕਰੋ ਭਾਈ, ਇਹਦੀ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
YouTube ਤੇ ਭਾਈ ਆ।
ਹੋਰ ਬਈ, ਇਹ ਚੱਲਦਾ ਸਾਡਾ ਕੰਮ। ਅਸੀਂ ਇੱਧਰ ਲੱਗੇ ਹੋਏ ਆ ਟੂਟੀਆਂ ਦਾ ਕਰਨ। ਪੈਪ ਪੂਪ ਜਿਹੇ ਖਿੰਡੇ ਪਏ ਨੇ ਸਾਰੇ। ਕੁਆੜ ਜੱਲਾ ਜਿਹਾ। ਮੈਂ ਸੁਣਾਵਾਂ ਫਿਰ ਤੈਨੂੰ?
ਦਿਹਾੜੀ ਗਏ ਹੋਏ।
ਤੂੰ ਤਾਂ ਨਹੀਂ ਸੁਣਾਉਂਦਾ, ਮੈਂ ਸੁਣਾਵਾਂ?
ਸੁਣਾਓ ਜੀ ਕਤਰੀ ਆਪਦੀ ਹੱਡ ਬੀਤੀ।
ਸੁਣ ਫਿਰ।
ਜਿਹੜੀ ਤੁਹਾਡੇ ਨਾਲ ਹੱਡ ਬੀਤੀ ਹੈ ਜੀ, ਮੈਂ ਬੋਲਦਾ ਮੈਂ ਜਿਹੜੀ ਤੁਹਾਡੇ ਨਾਲ 6-7 ਸਾਲਾਂ ਦੇ ਕਤਰੀ ਹੱਡ ਬੀਤੀ ਹੈ ਨਾ, ਉਹ ਸੁਣਾਓ।
ਸੁਣ ਫਿਰ। 7 ਸਾਲਾਂ ਦੀ ਸੀ ਯਾਰੀ, 7 ਸਾਲਾਂ ਦੀ ਸੀ ਯਾਰੀ, ਮੈਨੂੰ ਤੋੜ ਬੈਠੀ ਨਾਰੀ, ਮੈਨੂੰ ਮਾਰ ਬੈਠੀ ਨਾਰੀ, ਮੈਨੂੰ ਮਾਰ ਬੈਠੀ ਨਾਰੀ, ਪਿੰਡ ਧੂਰਕੋਟ ਦੀ। ਨਾਲੇ ਕਰੇ ਐਨਾ ਪਿਆਰ, ਨਾਲੇ ਕਰੇ ਐਨਾ ਪਿਆਰ, ਨਾਲੇ ਨਸ਼ੇ ਤੋਂ ਰੋਕਦੀ, ਨਾਲੇ ਕਰੇ ਐਨਾ ਪਿਆਰ।
ਵੀਰਵਾਰ ਵਾਲੇ ਦਿਨ।
ਬੋਲ ਅੱਗੇ ਹੁਣ।
ਪੀਰਾਂ ਦੇ ਮੱਥਾ ਟੇਕਦੀ, ਨਾਲੇ ਕਰੇ ਇੰਨਾ ਪਿਆਰ।
ਹਾਏ ਹਾਏ ਹਾਏ।
ਬੋਲ।
ਹੋਰ ਮੇਰੇ ਭਰਾ ਸਾਰੇ ਠੀਕ ਠਾਕ ਹੋ? ਲਾਈਕ ਕਮੈਂਟ ਕਰ ਦਿਆ ਕਰੋ ਯਾਰ। ਸਾਡਾ ਵੀ ਆ ਭੈਣ ਚੋ ਦਿਹਾੜੀਆਂ ਚੋਂ ਕਿਹੜਾ ਛੁੱਟ ਜੇ, ਹੈਂ। ਅਸੀਂ ਵੀ ਕੋਈ ਚਾਰ ਪੈਸੇ ਕਮਾ ਲਈਏ ਯਾਰ ਫੇਸਬੁੱਕ ਤੋਂ। ਕਹਿੰਦੇ ਫੇਸਬੁੱਕ ਤੋਂ ਪੈਸੇ ਆਉਂਦੇ ਆ।
ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਵੀ ਕਰ ਦਿਆ ਕਰੋ।
ਇਹ ਸਾਡਾ ਕੰਮ ਚੱਲਦਾ ਭਾਈ ਕਈ ਦਿਨਾਂ ਦਾ। ਹਾਂ ਵੀ ਬਸ, ਕਹਿਣਾ ਨਹੀਂ ਕੁਛ ਹੁਣ ਤੂੰ?
ਤੈਨੂੰ ਇੱਕ ਲਾਈਨ ਜੋੜਦੀ ਨਾਲ ਬਾਈ ਕਤਰੀ।
ਕਿਹੜੀ?
ਯਾਰ, ਵੀਰਵਾਰ ਵਾਲੇ ਦਿਨ।
ਹੈਂ।
ਤੂੰ ਗਾ ਹੁਣ ਉਹਦੀ ਆਵਾਜ਼ 'ਚ।
ਵੀਰਵਾਰ ਵਾਲੇ ਦਿਨ ਨੀ ਤੂੰ ਆਉਂਦੀ ਟੇਕਣ ਮੱਥਾ।
ਮੱਥਾ ਪੀਰਾਂ ਦੇ ਟੇਕਦੀ, ਨਾਲੇ ਕਰੇ ਇੰਨਾ ਪਿਆਰ।
ਚਲੋ ਠੀਕ ਹੈ ਜੀ, ਓਕੇ ਬਾਏ, ਟਾਟਾ।